ਲਾਊ ਤਾਂ ਨਹੀਂ ਆਰਡਰ। ਕਿਹੜਾ ਆਰਡਰ ਆ ਰਿਹਾ? ਦਿਖਾ, ਕਿੱਥੇ ਆਰਡਰ?
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ!
ਅਸੀਂ ਹੈਰਾਨ ਆ ਕਿ ਅਸੀਂ ਚੁਣੇ ਹੋਏ ਨੁਮਾਇੰਦੇ ਆ।
ਗੈਰ ਕਾਨੂੰਨੀ ਕੰਮ ਕਰਦੇ ਹੋ ਤੁਸੀਂ।
ਇਹ ਹੰਗਾਮਾ ਹੋ ਰਿਹਾ ਅੱਜ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੋ ਵਿਧਾਇਕਾਂ ਨੂੰ, ਆਖਿਰ ਕੀ ਮਾਜਰਾ ਹੈ?
ਲਿਆ ਆਰਡਰ ਦੇ ਜਿਹੜੇ ਹੈਗੇ ਆ। ਕਿਸੇ ਦੇ ਬਾਪ ਦੀ ਬਿਲਡਿੰਗ ਨਹੀਂ। ਪੰਜਾਬ ਸਰਕਾਰ ਮੁਰਦਾਬਾਦ! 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 ਤੈਨੂੰ ਜ਼ਿਆਦਾ ਡਿਊਟੀ ਦਾ ਚਾਅ ਚੜ੍ਹਿਆ ਲੱਗਦਾ, ਹਟ ਜਾ।
ਤੁਹਾਡੇ ਲਈ ਅਸੀਂ ਲੜ ਰਹੇ ਹਾਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀ।
ਲਿਆ ਆਰਡਰ ਦੇ, ਕਿਹੜੀ ਡਿਊਟੀ ਆ ਤੇਰੇ ਕੋਲੇ? ਲਿਆ ਦਿਖਾ, ਕਿੱਥੇ ਆਰਡਰ?
ਪੁਲਿਸ
ਕਮਾਲ ਹੋ ਗਈ ਯਾਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਾਹਮਣੇ ਇਹਨਾਂ ਦਾ ਕਹਿਣਾ ਹੈ ਕਿ ਸਾਡਾ